ਹਾਂਜੀ ਦੋਸਤੋ ਇਹ ਆਪਾਂ 7.5 ਐਚਪੀ ਦੀ ਮੋਟਰ ਲਈ ਆ ਪਿੰਡ ਸੋਨਾ ਫੁਜਾਰੀਆ ਜਰਨੈਲ ਸਿੰਘ ਲਾਲ ਸਿੰਘ ਤੇ ਗੁਰਤੇਜ ਸਿੰਘ ਦੇ 7.5 ਐਚਪੀ ਦੀ ਮੋਟਰ ਹੈ 550 ਵਾਟ ਦੇ 14 ਪੈਨ ਲੱਗੇ ਹੋਏ ਆ ਜੀ ਬਾਈ ਫੇਸ਼ੀਅਲ ਉਸ ਵਾਲਾ ਸੈਟ ਆ ਜੀ ਸਾਰਾ ਦੋ ਪੋਲ ਲਾ ਕੇ ਹੈਵੀ ਸਟਰਕਚਰ ਲਾ ਕੇ ਦੋ ਪੋਲਾਂ ਦੇ ਉੱਤੇ 14 ਪੈਨ ਲਾ ਕੇ ਜੀ ਸਾਡੇ ਸਾਥ ਤੋਂ ਐਚਪੀ ਦੀ ਮੋਟਰ ਲਾਈ ਆ। ਆਪਾਂ ਗੱਲ ਕਰਾਉਨੇ ਆ ਗੁਰਤੇਜ ਸਿੰਘ ਜੀ ਨਾਲ। ਪੁੱਛਦੇ ਆ ਇਹਨਾਂ ਦੇ ਵਿਚਾਰ ਲੈਨੇ ਆ ਵੀ ਕਿਵੇਂ ਲੱਗਿਆ ਤੁਹਾਨੂੰ ਮੋਟਰ। ਪਾਣੀ ਬਹੁਤ ਹੈ ਵਧੀਆ ਖੁਸ਼ੀ ਮਿਲੀ। ਹਾਂਜੀ ਗੁਰਤੇਜ ਸਿੰਘ ਜੀ ਕਿਵੇਂ ਲੱਗਿਆ ਜੀ? ਹਾਂਜੀ ਠੀਕ ਆ ਜੀ ਬਹੁਤ ਵਧੀਆ ਲੱਗਿਆ ਜੀ। ਪਾਣੀ ਕਿਵੇਂ ਸੰਤੋਸ਼ਟੀ ਹੋਈ ਤੁਹਾਨੂੰ? ਹਾਂਜੀ ਹਾਂ ਬਹੁਤ ਵਧੀਆ ਜੀ। ਅੱਛਾ ਜੀ ਹੋਰ ਕੀ ਤੁਸੀਂ ਕਹਿਣਾ ਚਾਹੁੰਦੇ ਹੋ? ਅੱਛਾ ਤੁਹਾਨੂੰ ਵੀ ਸਾਡੀ ਬਹੁਤ ਵਧੀਆ ਆਪਣੇ ਸਰਬਸਾਰੇ ਸਰਦਾ ਵਰਗ ਤੋਂ ਲਵਾਇਆ ਜੀ ਆਪਾਂ ਮੋਟਰ ਤੇ ਬਹੁਤ ਵਧੀਆ ਲੱਗਿਆ। ਅੱਛਾ ਜੀ। ਪਾਣੀ ਵੀ ਬਹੁਤ ਵਧੀਆ ਬਣਿਆ ਜੀ ਠੀਕ ਠੀਕ ਜੀ ਧੰਨਵਾਦ ਜੀ ਆਹ ਦੇਖੋ ਦੋਸਤੋ ਚਾਰੰਜੀ ਪ੍ਰੈਸ਼ਰ ਦਾ ਪਾਣੀ ਬਣਿਆ ਇਹ ਆਪਣਾ ਰੰਧਾਵਾ ਸੋਲਰ ਪਿੰਡ ਤੇ ਹੁਣਾਂ ਪੰਜਾਰੀਆ ਤੋਂ ਜੀ ਜੇ ਅੱਗੇ ਹੋਰ ਵੀ ਕਿਸੇ ਦੋਸਤ ਨੇ ਮੋਟਰ ਲਵਾਉਣੀ ਹੈ ਆਪਣਾ ਨੰਬਰ ਹੈ ਜੀ 9464156866 94633333343 978118 76933 ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਜੀ ਜੇ ਕਿਸੇ ਨੇ ਵੀਰ ਨੇ ਕਿਸਾਨ ਵੀਰ ਨੇ ਮੋਟਰ ਲਵਾਉਣੀ ਹੈ ਤਾਂ ਫੁੱਲ ਗਾਰੰਟੀ ਦੇ ਵਿੱਚ ਕਈ ਵੀ ਸਟ੍ਰਕਚਰ ਉਸ ਵਾਲ ਦਾ ਸੈਟ ਲਾ ਕੇ ਦਿੰਨੇ ਆ ਜੀ ਪਾਣੀ ਦੀ ਫੁੱਲ ਗਾਰੰਟੀ ਆਪਣੀ ਬਹੁਤ ਬਹੁਤ ਧੰਨਵਾਦ ਜੀ